ਕਿਵੇਂ ਦੇਖ ਰਹੇ ਹੋ ਜੀ ਮਹਾਰੈਲੀ ਨੂੰ ਜੀ?
ਵੇਖੋ, ਮੈਂ ਪਰਮਾਤਮਾ ਦਾ ਮਸ਼ਕੂਰ ਹਾਂ, ਜਿਸ ਕਿਸਮ ਦਾ ਹੁੰਗਾਰਾ ਬਰਨਾਲੇ 'ਚ ਮਿਲ ਰਿਹਾ ਆਪ ਦਾ ਗੜ੍ਹ 'ਚੋਂ, ਮੈਨੂੰ ਇਹ ਲੱਗਦਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਝੂਠੀ ਸਰਕਾਰ ਨੂੰ ਅਸੀਂ ਜੜ੍ਹੋਂ ਉਖੇੜ ਦੇਣਾ। ਇਤਿਹਾਸਿਕ ਜਿੱਤ ਵੱਲ ਕੁਲਦੀਪ ਸਿੰਘ ਢਿੱਲੋਂ ਜਾ ਰਹੇ ਨੇ।
ਲੋਕਾਂ ਦਾ ਵੱਡਾ ਇਕੱਠ ਦੱਸ ਰਿਹਾ ਕਿ ਜਿੱਤ ਪੱਕੀ ਆ ਜੀ।
ਹਾਂਜੀ,
ਲੋਕਾਂ ਦਾ ਵੱਡਾ ਇਕੱਠ ਦੱਸ ਰਿਹਾ ਕਿ ਜਿ- ਜਿੱਤ ਪੱਕੀ ਆ।
ਵੇਖੋ, ਇੰਨੇ ਸਾਲ ਦਾ ਐਕਸਪੀਰੀਅੰਸ ਹੈ, ਉਸ ਤੋਂ ਮੈਂ ਜਦੋਂ ਪੁਰਾ ਵਗਦਾ ਪਤਾ ਹੁੰਦਾ ਬਰਸਾਤ ਆਉਣ ਲਈ ਹੈ, ਪੂਰਾ ਕਾਂਗਰਸ ਦੇ ਹੱਕ 'ਚ ਚੱਲ ਰਿਹਾ, ਇਤਿਹਾਸਿਕ ਜਿੱਤ ਹੋਈ।
ਠੀਕ ਆ, ਮਿਹਰਬਾਨੀ ਜੀ। ਇਹ ਸੀ- ਹਾਂਜੀ ਭਾਜੀ, ਕੀ ਕਹੋਗੇ ਜੀ ਜਿੱਤ ਲਈ?
ਕਾਂਗਰਸ ਦੀ ਜਿੱਤ ਅੱਜ ਬਰਨਾਲਾ ਨਿਵਾਸੀਆਂ ਨੇ ਐਨ ਮੋਟੇ ਅੱਖਰਾਂ 'ਚ ਲਿਖਤੀ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਕੁਲਦੀਪ ਕਾਲਾ ਜਿੱਤ ਰਿਹਾ ਹੈ।
ਹਾਂਜੀ। ਹਾਂਜੀ ਹਾਂਜੀ।
ਔਰ ਦੂਜੇ ਪਾਸੇ ਦੋਨੋਂ ਸਰਕਾਰਾਂ, ਚਾਹੇ ਉਹ ਦੇਸ਼ ਦੀ ਸਰਕਾਰ ਹੈ ਬੀਜੇਪੀ ਦੀ, ਚਾਹੇ ਸੂਬੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ, ਇਹਨਾਂ ਨੂੰ ਸਬਕ ਸਿਖਾਉਣ ਲਈ ਸਾਰੇ ਵਰਗ ਤਤਪਰ ਹੋਏ ਪਏ ਨੇ। ਔਰ ਇਹਨਾਂ ਦੇ ਬਾ- ਬਾਕਾਇਦਾ ਇਹਨਾਂ ਨੂੰ ਇੱਕ ਐਸਾ ਜਿਵੇਂ ਕਹਿੰਦੇ ਫੁੱਟ ਠੀਕਰਾ ਮੂਧਾ ਮਾਰ ਕੇ ਇੱਥੋਂ ਇਹਨਾਂ ਨੂੰ ਦਿਖਾਉਣਗੇ ਕਿ ਪੰਜਾਬ ਅੱਜ ਕਾਂਗਰਸ ਨਾਲ ਹੈ, ਆਪ ਨਾਲ ਨਹੀਂ ਤੇ ਕਿਸੇ ਹੋਰ ਨਾਲ ਨਹੀਂ।
ਹਾਂਜੀ, ਲੋਕਾਂ ਦਾ ਬੜਾ ਉਤਸ਼ਾਹ, ਖੁਸ਼ੀ ਵਿੱਚ ਭੰਗੜੇ ਪਾ ਰਹੇ ਨੇ, ਜਿੱਤ ਦਾ ਨਿਸ਼ਾਨ ਦਿਖਾ ਰਹੇ ਆ ਜੀ।
ਅੱਜ ਹੁਣ ਤੋਂ ਸਾਹਮਣੇ ਦੇਖਿਆ ਕਿ ਜਿੱਤ ਤੋਂ ਜਿਹੜਾ ਜਿੱਤ ਵਾਲਾ ਹੁੰਦਾ ਹੈਗਾ ਓਕੇਜਨ, ਅੱਜ ਉਹ ਸਮਾਗਮ ਹੋਇਆ ਪਿਆ।
ਹਾਂਜੀ ਹਾਂਜੀ।
ਵੋਟਾਂ ਪੈਣ ਤੋਂ ਪਹਿਲਾਂ ਜਿੱਤ ਵਰਗਾ ਸਮਾਗਮ ਦਰਸਾਉਂਦਾ ਹੈ ਕਿ ਪੰਜਾਬ ਦੇ ਲੋਕ ਡਟ ਕੇ ਕਾਂਗਰਸ ਨਾਲ ਖੜੇ ਹੈ।
ਲੋਕਾਂ ਵੱਲੋਂ ਪਿਆਰ ਕਰਨਾ, ਪੈਦਲ ਮਾਰਚ ਕਰਨਾ ਬਹੁਤ ਵੱਡੀ ਗੱਲ ਹੈ ਜੀ।
ਮੈਂ ਆਪ ਕਹਿ ਰਹੀ ਹਾਂ, ਇੰਨੀ ਦੂਰ ਤੁਰ ਕੇ ਆਉਣਾ, ਭੀੜ 'ਚ ਕਰਨਾ, ਧੱਕੇ ਮੁੱਕੀ ਖਾਣਾ। ਅੱਜ ਕੱਲ੍ਹ ਤਾਂ ਵੋਟਾਂ ਵੇਲੇ ਲੋਕ ਬੁਲਾਏ ਨਹੀਂ ਬੋਲਦੇ ਹੁੰਦੇ, ਇੱਥੇ ਲੋਕ ਭੰਗੜੇ ਪਾਉਂਦੇ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਇੱਥੋਂ ਸਾਰਾ ਕੁਝ ਸਾਫ਼ ਨਜ਼ਰ ਹੋ ਗਿਆ, ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਹੈ।
ਹਾਂਜੀ, ਠੀਕ ਹੈ ਜੀ। ਇਹ ਸੀਗੇ ਸਾਡੇ ਨਾਲ ਅ, ਰਾਜਿੰਦਰ ਕੌਰ ਭੱਠਲ ਜੀ, ਜਿਨ੍ਹਾਂ ਨੇ ਬਹੁਤ ਵਧੀਆ ਤੇ ਕਿਹਾ ਕਿ ਅਸੀਂ ਜਿਹੜੀ ਸਾਡੀ ਜਿੱਤ ਆ ਉਹ ਪੱਕੀ ਆ ਤੇ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਲੋਕਾਂ ਦਾ ਕਾਫਲਾ ਗਾ, ਵੱਡੀ ਗਿਣਤੀ ਦੇ ਵਿੱਚ ਲੋਕ ਆਪ ਮੁਹਾਰੇ ਹੋ ਕੇ ਸ਼ਾਮਲ ਹੋਏ ਨੇ ਤੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠ ਤੁਸੀਂ ਦੇਖਦੇ ਹੋ, ਠਾਠਾ ਮਾਰਦਾ ਹੋਇਆ ਇਕੱਠ ਆ ਤੇ ਹਰ ਬੰਨੇ ਜਿਹੜੇ ਜਿੱਤ ਦਾ ਨਿਸ਼ਾਨ ਦਿਖਾਇਆ ਜਾ ਰਿਹਾ ਕਿ ਜਿਹੜੀ ਸਾਡੀ ਅ, ਕੁਲਦੀਪ ਸਿੰਘ ਕਾਲਾ ਜੀ ਦੀ ਜਿਹੜੀ ਜਿੱਤ ਆ ਉਹ ਯਕੀਨੀ ਆ ਔਰ ਪੱਕੀ ਆ। ਤੇ ਜਿਵੇਂ ਤੁਹਾਨੂੰ ਅਸੀਂ ਇਹਨਾਂ ਲੋਕਾਂ ਦੇ ਵਿਊ ਦਿਖਾਇਆ, ਇਹ ਤਰ੍ਹਾਂ ਸਾਡੇ ਨਾਲ ਹੋਰ ਵੀ ਇਸ ਮਹਾਰੈਲੀ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ, ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਸ਼ਾਮਲ ਨੇ, ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਸਾਰੇ ਚਿਹਰਿਆਂ ਨੂੰ ਦੇਖਣ ਦੇ ਲਈ ਜੀ।